ਸਤਿ ਸ਼੍ਰੀ ਅਕਾਲ ਜੀ ਆਦਾਬ ਨਮਸਕਾਰ ਮੈਂ ਤੁਹਾਡਾ ਬੱਚਾ ਤੁਹਾਡਾ ਛੋਟਾ ਤੁਹਾਡਾ ਸਭ ਦਾ ਪਿਆਰਾ ਅਲਾਪ ਸਿਕੰਦਰ ਅ ਜੋ ਤੁਸੀਂ ਇਹ ਦ੍ਰਿਸ਼ ਮਜ਼ਹਾਰਾ ਹੈ ਇਹ ਮਜਸਮਾ ਜੋ ਤਸਵੀਰ ਤੁਸੀਂ ਆਪਣੇ ਸਾਹਮਣੇ ਦੇਖ ਰਹੇ ਹੋ ਇਹ ਮੇਰੇ ਫਾਦਰ ਸਾਹਿਬ ਮੇਰੇ ਗੁਰੂ ਮੇਰੇ ਮੈਂਟਰ ਮੇਰੀ ਸਭ ਤੋਂ ਵੱਡੀ ਇਨਸਪੀਰੇਸ਼ਨ ਮੇਰੀ ਜ਼ਿੰਦਗੀ ਮੇਰਾ ਸਾਰਾ ਕੁਝ ਜਨਾਬ ਉਸਤਾਦ ਸਰਦੂਲ ਸਿਕੰਦਰ ਸਾਹਿਬ ਦੀ ਇਹ ਜਗਾ ਉਹਨਾਂ ਦੀ ਯਾਦਗਾਰ ਉਹਨਾਂ ਦੀ ਕਬਰੇ ਮੁਬਾਰਕ ਜੋ ਵੀ ਤੁਸੀਂ ਕਹਿਣਾ ਚਾਹੋ ਰਿਸਪੈਕਟ ਦਾ ਜੋ ਪਿਆਰ ਵਿੱਚ ਅ ਤੁਸੀਂ ਦੇਖਿਓ ਕਿ ਫਾੜੀ ਵਾਲੀ ਜਿੰਨ ਇੱਕ ਸਾਡੇ ਚ ਜਿੰਨ ਇੱਕ ਸਾਡੀ ਹیثیت ਤਿੱਲ ਫੁੱਲ ਥੋੜਾ ਬਹੁਤ ਜੋ ਵੀ ਅਸੀਂ ਕਰ ਪਾ ਰਹੇ ਹਾਂ ਉਹਨਾਂ ਦੇ ਨਾਮ ਵਾਸਤੇ ਕਰ ਹੀ ਰਹੇ ਹਾਂ ਫਾੜੀ ਵਾਲੀ ਕੰਸਟਰਕਸ਼ਨ ਸ਼ੁਰੂ ਹੋ ਚੁੱਕੀ ਹੈ ਜੀ ਅ ਕੁਝ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਬਹੁਤ ਸਾਂਝੀਆਂ ਕਰਨਾ ਚਾਹੁੰਦਾ ਅ 24 ਫਰਵਰੀ 2021 ਦੇ ਦਿਨ ਜਦੋਂ ਮੇਰੇ ਸਾਹਮਣੇ ਪੂਰੀ ਪੰਜਾਬੀ ਸੰਗੀਤ ਜਗਤ ਲਈ ਔਰ ਸਾਡੇ ਸਾਰੇ ਪਰਿਵਾਰ ਲਈ ਕਰ ਸਕਤੋ ਦੁੱਖ ਦਾ ਹੀ ਦਿਨ ਸੀ ਜਿਸ ਦਿਨ ਉਹਨਾਂ ਨੇ ਆਪਣਾ ਸਰੀਰ ਛੱਡਿਆ ਸਰੀਰਕ ਤੌਰ ਤੇ ਸਾਨੂੰ ਛੱਡ ਕੇ ਚਲੇ ਗਏ ਉਸ ਦਿਨ ਤੋਂ ਲੈ ਕੇ ਅੱਜ ਦੇ ਦਿਨ ਤੱਕ ਉਹ ਦਰਦ ਨਾ ਉਭਰ ਸਕਦੇ ਨੇ ਨਾ ਉਹ ਜ਼ਖਮ ਭਰ ਸਕਦੇ ਨੇ ਨਾ ਉਹ ਯਾਦਾਂ ਭਲਾਈਆਂ ਜਾ ਸਕਦੀਆਂ ਨੇ ਨਾ ਐਡੀ ਛੇਤੀ ਉਹਨਾਂ ਦੋਕਤਈ ਇਸ ਸਮਿਆਂ ਦੇ ਵਿੱਚੋਂ ਨਾ ਪਲਾਂ ਦੇ ਵਿੱਚੋਂ ਬਾਹਰ ਨਿਕਲਿਆ ਜਾ ਸਕਦਾ ਸੋ ਪਹਿਲੀ ਗੱਲ ਤਾਂ ਉਸ ਚੀਜ਼ ਦਾ ਟਰਾਮਾ ਉਸ ਇਸ ਦਾ ਦੁੱਖ ਉਸ ਚੀਜ਼ ਦਾ ਜੋ ਤੱਕਾ ਸਾਨੂੰ ਲੱਗਿਆ ਉਹਦੇ ਵਿੱਚੋਂ ਉੱਭਰਨ ਨੂੰ ਸਾਨੂੰ ਬਹੁਤ ਸਮਾਂ ਲੱਗਿਆ ਬੰਦਾ ਕੋਸ਼ਿਸ਼ ਕਰਦਾ ਹੌਲੀ ਹੌਲੀ ਕਿਸੇ ਦੁੱਖ ਚ ਉੱਭਰਨ ਲਈ ਤੇ ਬੰਦਾ ਉਦੋਂ ਕਿਸੇ ਦੁੱਖ ਚੋਂ ਉੱਭਰ ਪਾਉਂਦਾ ਜਦੋਂ ਤੁਹਾਡੇ ਵਰਗੇ ਸੋਝਵਾਨ ਪਿਆਰ ਕਰਨ ਵਾਲੇ ਉਹਨਾਂ ਨੂੰ ਹੌਸਲਾ ਦੇਣ ਵਾਲੇ ਤੁਹਾਡੇ ਵਰਗੇ ਦੁਆਵਾਂ ਕਰਨ ਵਾਲੇ ਪਿਆਰੇ ਸਾਡੇ ਵੈਲਵਿਸ਼ਰ ਸਾਡੇ ਸ਼ੁਭਚਿੰਤਕ ਜਦੋਂ ਸਾਨੂੰ ਹੌਸਲਾ ਦਿੰਦੇ ਆ ਕਿ ਜਦੋਂ ਸਾਨੂੰ ਉਹਨਾਂ ਦੇ ਜ਼ਿੰਦਾ ਹੋਣ ਦਾ ਅਹਿਸਾਸ ਕਰਾਉਂਦੇ ਜਦੋਂ ਉਹਨਾਂ ਦੀ ਹੋਂਦ ਦਾ ਸਾਨੂੰ ਫੇਰ ਵੀ ਉਹ ਬੋਧ ਕਰਾਉਂਦੇ ਆ ਉਹਨਾਂ ਦੇ ਸੰਗੀਤ ਰਾਹੀਂ ਉਹਨਾਂ ਦੇ ਸੰਗੀਤ ਨੂੰ ਦਿੱਤੇ ਹੋਏ ਪਿਆਰ ਨਾਲ ਸੋ ਅਸੀਂ ਖੁਸ਼ਕਿਸਮਤ ਆ ਤੁਹਾਡੇ ਵਰਗੇ ਸੂਝਵਾਨ ਲੋਕ ਸਾਡੇ ਨਾਲ ਜੁੜੇ ਹੋਏ ਨੇ ਜਿਹੜੇ ਇਹਨਾਂ ਪਿਆਰ ਦਿੰਦੇ ਰਹੇ ਇਹਨਾਂ ਹੌਸਲਾ ਦਿੰਦੇ ਰਹੇ ਔਰ ਸਾਡੇ ਲਈ ਹਮੇਸ਼ਾ ਸੋਚਦੇ ਆ ਕੁਝ ਉਹਨਾਂ ਰੀਜ਼ਨਸ ਕਰਕੇ ਕੁਝ ਟਰੋਮਾਸ ਕੁਝ ਸਾਡੇ ਦੁੱਖ ਜਿਹੜੇ ਸਾਡੇ ਨਾਲ ਜੁੜੇ ਸਾਨੂੰ ਲੱਗੇ ਸਾਨੂੰ ਰੋਗ ਵਾਂਗੂ ਚਿਮੜ ਗਏ ਉਹਨਾਂ ਦੇ ਜਾਣ ਤੋਂ ਬਾਅਦ ਜੋ ਸਾਨੂੰ ਜੁਦਾਈ ਦਾ ਰੋਗ ਜੋ ਸਾਡੇ ਪਰਿਵਾਰ ਨੂੰ ਮੈਨੂੰ ਮੇਰੇ ਮਦਰ ਨੂੰ ਮੇਰੇ ਬ੍ਰਦਰ ਨੂੰ ਫੇਸ ਕਰਨਾ ਪਿਆ ਪਰ ਉਹ ਮੈਨੂੰ ਯਕੀਨ ਆ ਕਿ ਤੁਹਾਨੂੰ ਸਾਰਿਆਂ ਨੂੰ ਵੀ ਉਹ ਦਰਦ ਜਿਹੜਾ ਚੱਲਣਾ ਪਿਆ ਹਾਂ ਉਹਨ ਤੋਂ ਉੱਪਰ ਦੇ ਉੱਪਰ ਦੇ ਹੋਏ ਅਸੀਂ ਅੱਜ ਮਾੜਾ ਮੋਟਾ ਇਸ ਜੋਗੇ ਹੋ ਗਏ ਹਾਂ 멘ਟਲੀ ਫਿਜ਼ਿਕਲੀ ਫਾਈਨੈਂਸ਼ੀਅਲੀ ਕਿ ਅਸੀਂ ਉਹਨਾਂ ਦੀ ਯਾਦ ਕਰਨ ਨੂੰ ਉਹਨਾਂ ਦੀ ਕਬਰੇ ਮੁਬਾਰਕ ਨੂੰ ਉਨੀਕਾ ਐਸਾ ਰੂਪ ਦੇ ਸਕੀਏ ਜੋ ਤੁਹਾਡੀ ਸਾਰਿਆਂ ਦੀ ਇੱਛਾ ਸੀ ਆਈ ਆਈ ਥਿੰਕ ਕਿ ਸਾਡੇ ਤੋਂ ਪਹਿਲਾਂ ਤੁਹਾਡੀ ਸਾਰਿਆਂ ਦੀ ਇੱਛਾ ਹੋਊਗੀ ਬਿਲਕੁਲ ਤੁਸੀਂ ਸਾਡੇ ਨਾਲੋਂ ਜ਼ਿਆਦਾ ਸੋਚਦੇ ਹੋ ਨਾ ਬਾਰੇ ਸੋ ਤੁਸੀਂ ਜਿਵੇਂ ਦੇਖ ਹੀ ਰਹੇ ਹੋ ਸਾਡੀ ਤੁਹਾਡੀ ਕੰਮ ਸ਼ੁਰੂ ਹੋ ਗਿਆ ਹੈ ਕੁਝ ਗੱਲਾਂ ਇਦਾਂ ਦੀਆਂ ਵੀ ਸੀ ਜਿਵੇਂ ਕਿ ਸਾਡੇ ਪਿੰਡ ਦੀ ਇੱਕ ਸੜਕ ਜਿੱਥੇ ਕਮਰੇ ਮੁਬਾਰਕ ਹੈ ਜੋ ਉੱਥੇ ਤੱਕ ਰਸਤਾ ਆ ਰਿਹਾ ਹੈ ਉਹ ਰਸਤੇ ਦੀ ਪਹਿਲਾਂ ਕੁਝ ਜ਼ਿਆਦਾ ਹਾਲਤ ਅੱਛੀ ਨਹੀਂ ਸੀ ਉਹਦੇ ਬਹੁਤ ਰੀਜ਼ਨਸ ਹੋ ਸਕਦੇ ਆ ਜੀ ਕਿਉਂਕਿ ਉਹ ਕਿਤਾ ਕਿਤਾ ਨੂੰ ਜਾ ਰਿਹਾ ਸੀ ਰਸਤਾ ਉੱਥੇ ਤੁਹਾਨੂੰ ਪਤਾ ਹੀ ਹੈ ਕਿ ਹੈਵੀ ਥਰਲ ਲੰਘਦੀ ਸੀ ਤੇ ਉਹਦੇ ਕਰਕੇ ਸੌ ਜਿਹੜੀਆਂ ਸਾਨੂੰ ਆਕੜ ਆਈਆਂ ਕਿਉਂਕਿ ਵੱਡੇ ਵੱਡੇ ਟਰੱਕ ਜਿਹਦੇ ਵਿੱਚ ਬਹੁਤ ਸਾਰਾ ਸਰੀਆ ਜਾਂ ਇੱਟਾਂ ਜਾਂ ਟਰਾਲੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਦੀ ਆਉਣ ਚ ਮੁਸ਼ਕਿਲਤ ਹੋ ਰਹੀ ਸੀਗੀ ਤੇ ਅਸੀਂ ਧੰਨਵਾਦ ਕਰਦੇ ਹਾਂ ਜੀ ਅਥਾਰਟिटीज ਦਾ ਸਰਕਾਰ ਦਾ ਜਿਨ੍ਹਾਂ ਨੇ ਇੰਨੀ ਇੱਛੇ ਤੁਹਾਡੇ ਸਾਹਮਣੇ ਸੜਕ ਬਣਾਈ ਹੋ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਇਹ ਸੜਕ ਨੂੰ ਦੇਖ ਕੇ ਸੜਕਾਂ ਬਹੁਤ ਜਗ੍ਹਾ ਤੇ ਹੋਰ ਵੀ ਬਣਦੀਆਂ ਹੋਣਗੀਆਂ ਔਰ ਬਹੁਤ ਅੱਛੀਆਂ ਬਣਦੀਆਂ ਹੋਣਗੀਆਂ ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਇਹ ਸੜਕ ਅ ਮੇਰੇ ਫਾਦਰ ਸਾਹਿਬ ਦੇ ਪਿੰਡ ਖੀੜੀ ਨੌਦ ਸਿੰਘ ਤੋਂ ਲੈ ਕੇ ਸਾਡੀ ਜੱਦੀ ਪੁਸ਼ਤੀ ਪਿੰਡ ਹਰਗਣਾ ਤੱਕ ਜੁੜੀ ਹੈ ਔਰ ਉਹ ਰਸਤਾ ਹੋਰ ਕੀ ਤੋਂ ਨਹੀਂ ਉੱਥੋਂ ਜੁੜਿਆ ਜਿੱਥੇ ਮੇਰੇ ਫਾਦਰ ਸਾਹਿਬ ਦੀ ਦੇ ਵਿਰਾਸਤ ਹੈ ਸੋ ਇਸ ਗੱਲ ਦੀ ਮੈਨੂੰ ਖੁਸ਼ੀ ਵੀ ਹੈ ਅਜ ਤਾਂ ਕਿ ਜਦੋਂ ਵੀ ਕੋਈ ਲੰਘਦਾ ਵੜਦਾ ਅ ਇੱਥੇ ਜ਼ਰੂਰ ਆਏਗਾ Papa ਨੂੰ ਉਹਨਾਂ ਨੂੰ ਆ ਆਪਣਾ ਪਿਆਰ ਦੇਣਾ ਆਪਣੀ ਸ਼ਰਧਾਂਜਲੀ ਪੇਂਟ ਕਰਨ ਕੁਝ ਵੀ ਉਹਨਾਂ ਨੂੰ ਯਾਦ ਕਰਨ ਜਦੋਂ ਵੀ ਇੱਥੇ ਕੋਈ ਆਏਗਾ ਤੇ ਇਹ ਗੱਲ ਇਹ ਗੱਲ ਦੀ ਕਹਾਣੀ ਜ਼ਰੂਰ ਯਾਦ ਕਰੇਗਾ ਕਿ ਖੇੜੀ ਨਾਉਦ ਸਿੰਘ ਔਰ ਹਰਗਣਾ ਦੇ ਵਿੱਚ ਦਾ ਜੋ ਲਿੰਕ ਹੈ ਜੋ ਉਹਦਾ ਇੱਕ ਕੜੀ ਜੁੜੀ ਹੋਈ ਹੈ ਉਹ ਉਹ ਕਿਤੇ ਹੋਰ ਨਹੀਂ ਉਹ ਇੱਥੇ ਹੀ ਹੈ ਔਰ ਕੁਝ ਹੋਰ ਵੀ ਚੀਜ਼ਾਂ ਕੁਝ ਹੋਰ ਵੀ ਸਵਾਲ ਸੀਗੇ ਬੜੇ ਲੋਕਾਂ ਦੇ ਤੇ ਅੱਜ ਮੈਂ ਕਲੀਅਰ ਕਰ ਦੇਣਾ ਚਾਹੁੰਦਾ ਕਿ ਅਸੀਂ ਇਮੀਡੀਏਟ ਫੈਮਿਲੀ ਮੈਂ ਭਲਾਪ ਸਿਕੰਦਰ ਮੇਰੇ ਵੱਡੇ ਬ੍ਰਦਰ ਸਾਰੰਗ ਸਿਕੰਦਰ ਔਰ ਮੇਰੇ ਮਦਰ ਸ਼੍ਰੀ ਅਮਰ ਮੂਰੀ ਜੀ ਅ ਅਸੀਂ ਤੇਨੇ ਜਾਣੇ ਜਿੰਨੇ ਜੋਗੇ ਵੀ ਆ ਜੋ ਵੀ ਸਾਡੀ ਤਿਲਫੁਨ ਹੈਸੀਅਤ ਹੈ ਥੋੜੀ ਬਹੁਤ ਜੋ ਛੋਟੀ ਮੋਟੀ ਸਾਡੀ ਹੈਸੀਅਤ ਹੈ ਤੁਹਾਡੇ ਹੌਸਲੇ ਕਰਕੇ ਤੁਹਾਡੇ ਸਾਰਿਆਂ ਦੇ ਪਿਆਰ ਕਰਕੇ ਅਸੀਂ ਆਪਣੀ ਜੀ ਜਾਨ ਨਾਲ ਇੱਥੇ ਜੋ ਪੁੱਗਦਾ ਜੋ ਬਣਦਾ ਜੋ ਹੋ ਸਕਦਾ ਉਹ ਅਸੀਂ ਆਪਣੀ ਜੀ ਜਾਨ ਲਾ ਕੇ ਇੱਥੇ ਮਿਹਨਤ ਕਰਕੇ ਉਸ ਚੀਜ਼ ਨੂੰ ਬਣਾਵਾਂਗੇ ਤੁਹਾਡੇ ਸਾਹਮਣੇ ਕੰਸਟਰਕਸ਼ਨ ਸ਼ੁਰੂ ਹੋ ਚੁੱਕੀ ਹੈ ਧਰਤ ਪੈ ਰਹੀ ਹੈ ਹੌਲੀ ਹੌਲੀ ਇਸ ਜਗ੍ਹਾ ਦੀ ਜੋ ਸਾਡੇ ਦਿਮਾਗ ਚ ਪਿਕਚਰ ਹੈ ਜੋ ਤੁਸੀਂ ਸਾਰਿਆਂ ਨੇ ਸਾਨੂੰ ਸੁਜੈਸਟ ਕੀਤਾ ਤੁਹਾਡੀ ਸਲਾਹ ਨਾਲ ਜੋ ਹੋ ਸਕਦਾ ਉਹ ਜ਼ਰੂਰ ਹੋਏਗਾ ਬਸ ਮੇਰੀ ਇੱਕ ਦਸਤਮਸਤ ਗੁਜ਼ਾਰਿਸ਼ ਹੈ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਤੁਹਾਡੇ ਸਾਰਿਆਂ ਜੀ ਕਿ ਉਹਨਾਂ ਦੇ ਬਹੁਤ ਹੀ ਕਰੀਬੀ ਕੁਝ ਲੋਗ ਜਾਂ ਕੁਝ ਉਹਨਾਂ ਦੇ ਦੋਸਤ ਮਿੱਤਰ ਵੀ ਆ ਉਹਨਾਂ ਦੇ ਹੀ ਰਿਸ਼ਤੇਦਾਰ ਵੀ ਜੇ ਕਿਸੇ ਤਰ੍ਹਾਂ ਦੀ ਇਹ ਗੱਲ ਕਰਨ ਕਿ ਜਿਹਦੇ ਵਿੱਚ ਉਹ ਤੁਹਾਨੂੰ ਇਹ ਸਲਾਹ ਦੇਣ ਕਿ ਹਾਂਜੀ ਅਸੀਂ ਜਗ੍ਹਾ ਦੇ ਉੱਤੇ ਪੈਸਾ ਲਾਉਣਾ ਹੈ ਜਾਂ ਅਸੀਂ ਜਗਾ ਦੇ ਲਈ ਡੋਨੇਸ਼ਨ ਇਕੱਠਾ ਕਰ ਰਹੇ ਹਾਂ ਜਾਂ ਉਹਨਾਂ ਦੇ ਪਰਿਵਾਰ ਦੀ ਅਸੀਂ ਹੈਲਪ ਕਰਨਾ ਚਾਹੁੰਦੇ ਹਾਂ ਤਾਂ ਮੈਂ ਅਨੁਸਾਰਿਆਂ ਨੂੰ ਬਹੁਤ ਪਿਆਰ ਨਾਲ ਔਰ ਬਹੁਤ ਸਟ੍ਰਿਕਟਲੀ ਤੁਹਾਨੂੰ ਆਪਣਾ ਮੰਨ ਕੇ ਆਪਣੀ ਸ਼ਾਨਦੀ ਮੰਨ ਕੇ ਹੱਥ ਜੋੜ ਕੇ ਬੇਨਤੀ ਕਰ ਰਿਹਾ ਹਾਂ ਤੁਸੀਂ ਇਹਨਾਂ ਚੀਜ਼ਾਂ 'ਚ ਪਾਰਟਿਸਿਪੇਟ ਨਹੀਂ ਕਰਨਾ ਕਿਸੇ ਤਰ੍ਹਾਂ ਦੀ ਉਹਨਾਂ ਦੇ ਨਾਮ ਦੇ ਉੱਤੇ ਉਹਨਾਂ ਦੀ ਜਗਾ ਦੇ ਨਾਮ ਦੇ ਉੱਤੇ ਕਿਸੇ ਤਰ੍ਹਾਂ ਦੇ ਉਹਨਾਂ ਦੇ ਨਾਮ ਦੇ ਨਾਲ ਰਿਲੇਟਿਡ ਕੋਈ ਵੀ ਐਕਟੀਵਿਟੀ ਦੇ ਉੱਤੇ ਜਦੋਂ ਵੀ ਤੁਹਾਡੇ ਤੋਂ ਕੋਈ ਆਰਥਿਕ ਹੈਲਪ ਕੋਈ ਫਾਈਨੈਂਸ਼ੀਅਲ ਹੈਲਪ ਦੀ ਗੱਲ ਤੁਹਾਡੇ ਨਾਲ ਸਾਂਝੀ ਕਰੇਗਾ ਤੁਸੀਂ ਉਹਨਾਂ ਨੂੰ ਕੋਰਾ ਕਰਾਰਾ ਜਵਾਬ ਦੇਣਾ ਕਿਉਂਕਿ ਅਸੀਂ ਤੁਹਾਨੂੰ ਬੇਨਤੀ ਕਰ ਰਹੇ ਹਾਂ ਜਿੰਨੇ ਜੋਗੇ ਹੈਗੇ ਆ ਜਿੱਦਾਂ ਦੇ ਵੀ ਹੈਗੇ ਆ ਛੋਟੀ ਮੋਟੀ ਜੋ ਹੈਸੀਅਤ ਆ ਅਸੀਂ ਆਪਣਾ ਜੀਜਾਲ ਲਾ ਕੇ ਇਸ ਜਗ੍ਹਾ ਨੂੰ ਤਿਆਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਸਮਝ ਇਹਨਾਂ ਵੀ ਲੱਗ ਜਵੇ ਜਿੰਨਾ ਵੀ ਟਾਈਮ ਲੱਗੇ ਸਮੇਂ ਦੀ ਗੱਲ ਨਹੀਂ ਹੈ ਕਿਉਂਕਿ ਇਹ ਉਹ ਨਾਮ ਨੇ ਜੋ ਜੁਗਾ ਜੁਗਾ ਤੱਕ ਰਹਿੰਦੇ ਨੇ ਇਹਨਾਂ ਦੀ ਪਛਾਣ ਜੁਗਾ ਜੁਗਾ ਤੱਕ ਰਹਿੰਦੀ ਹੈ ਅਸੀਂ ਨਾ ਰਹੀਏ ਸਾਡਾ ਵੰਸ਼ ਨਾ ਰਵੇ ਇਹ ਨਾਮ ਇਹ ਜਗ੍ਹਾ ਫਿਰ ਵੀ ਸਲਾਮਤ ਰਹੇਗੀ ਇਹ ਉਹਨਾਂ ਦਾ ਪਿਆਰ ਉਹਨਾਂ ਦਾ ਜੋ ਤੁਸੀਂ ਨਾਮ ਬਰਕਰਾਰ ਰੱਖਿਆ ਆਪਣੇ ਜਲਾ ਵਿੱਚ ਸਲਾਮਤ ਰਹੇਗਾ ਸੋ ਬੇਸ਼ੱਕ ਤੁਹਾਡੀ ਸਲਾਹ ਨਾਲ ਤੁਹਾਡੇ ਸੁਜੈਸ਼ਨ ਨਾਲ ਤੁਹਾਡੇ ਪਿਆਰ ਦੇ ਰਾਹੀਂ ਅਸੀਂ ਜ਼ਰੂਰ ਇਸ ਚੀਜ਼ ਨੂੰ ਕੰਪਲੀਸ਼ਨ ਵੱਲ ਵਧਾਵਾਂਗੇ ਪਰ ਸਾਡੀ ਫੇਰ ਸਾਰੇ ਪਰਿਵਾਰ ਦੀ ਮੇਰੀ ਮਦਰ ਦੀ ਮੇਰੀ ਔਰ ਮੇਰੇ 브ਦਰ ਦੀ ਇਹ ਹੀ ਬੇਨਤੀ ਹੈ ਕਿ ਤੁਹਾਨੂੰ ਕੋਈ ਬਹੁਤ ਕੋਈ ਕਰੀਬੀ ਵੀ ਕੋਈ ਫੋਨ ਕਰਕੇ ਕਵੇ ਕਿ ਇਸ ਜਗ੍ਹਾ ਦੇ ਉੱਤੇ ਅਸੀਂ ਕੋਈ ਡੋਨੇਸ਼ਨ ਲਈ ਹੈਲਪ ਕਰਨੀ ਹੈ ਜੀ ਅਸੀਂ ਫਲਾਣੀ ਸੰਸਥਾ ਤੋਂ ਜਾਂ ਫਲਾਣੇ ਰਿਸ਼ਤੇਦਾਰੀ ਜਾਂ ਫਲਾਣੇ ਪਰਿਵਾਰ ਜਾਂ ਫਲਾਣੀ ਸਾਕ ਸੰਬੰਧੀ ਦੋਸਤਾਂ ਉਹਦੇ ਵਿੱਚੋਂ ਸਾਡਾ ਕੋਈ ਲਿੰਕ ਹੈ ਪਲੀਜ਼ ਕਿਸੇ ਤਰ੍ਹਾਂ ਦੀ ਆਰਥਿਕ ਹੈਲਪ ਉਹਨਾਂ ਦੀ ਨਾ ਕਰੋ ਕਿਉਂਕਿ ਉਹ ਪੈਸਾ ਨਾ ਅਸੀਂ ਮੰਗ ਰਹੇ ਹਾਂ ਨਾ ਉਹ ਸਾਡੇ ਤੱਕ ਪਹੁੰਚਣਾ ਪਰ ਨਾ ਅਸੀਂ ਚਾਹੁੰਦੇ ਹਾਂ ਕਿ ਤੁਹਾਡੀ ਕਿੰਤੀ ਕਮਾਈ ਦੇ ਵਿੱਚੋਂ ਉਹ ਪੈਸਾ ਤੁਹਾਡੇ ਤੋਂ ਖੋਇਆ ਜਾਵੇ ਉਹ ਜਾਂ ਉਹ ਕਿ ਉਹ ਅਮਾਉਂਟ ਜਾਂ ਤੁਹਾਡੀ ਪੂੰਜੀ ਤੁਹਾਡੇ ਤੋਂ ਖੋਈ ਜਾਵੇ ਤੁਸੀਂ ਸਾਡੀ ਹੈਲਪ ਕਰਨਾ ਚਾਹੁੰਦੇ ਹੋ ਜੇ ਤੁਸੀਂ ਸਾਨੂੰ ਪਿਆਰ ਕਰਦੇ ਹੋ ਤਾਂ ਤੁਸੀਂ ਸਾਡੇ ਆਉਣ ਵਾਲੇ ਪ੍ਰੋਜੈਕਟਸ ਨੂੰ ਆਉਣ ਵਾਲੇ ਗਾਣਿਆਂ ਨੂੰ ਆਉਣ ਵਾਲੀਆਂ ਫਿਲਮਾਂ ਨੂੰ ਆਉਣ ਵਾਲੇ ਫਾਦਰ ਸਾਹਿਬ ਦੇ ਕਈ ਪ੍ਰੋਜੈਕਟਾਂ ਨੂੰ ਹੌਸਲਾ ਦਿਓ ਉਹਨੂੰ ਪਿਆਰ ਦਿਓ ਉਹਨੂੰ ਸੁਣੋ ਉਹਨੂੰ ਨਿਹਾਰੋ ਉਸ ਤਰੀਕੇ ਨਾਲ ਉਸ ਵੇ ਨਾਲ ਸਾਡੇ ਲਈ ਬਹੁਤ ਵੱਡਾ ਉਹ ਹੌਸਲਾ ਹੈ ਕਿਉਂਕਿ ਅਸੀਂ ਕੰਮ ਕਰਕੇ ਅਸੀਂ ਮਿਹਨਤ ਕਰਕੇ ਦਸਨੋਂ ਹਦੀ ਕਿਰਤ ਕਰਕੇ ਆਪਣਾ ਖੂਨ ਪਸੀਨਾ ਇਕ ਕਰਕੇ ਇਸ ਜਗ੍ਹਾ ਲਈ ਜੋ ਵੀ ਕਰਨਾ ਚਾਹੁੰਦੇ ਆ ਉਸ ਤਰੀਕੇ ਨਾਲ ਕਰਨਾ ਚਾਹੁੰਦੇ ਆ ਔਰ ਜੇ ਤੁਸੀਂ ਸਾਡੀ ਮਦਦ ਕਰਨਾ ਚਾਹੁੰਦੇ ਹੋ ਇੱਕ ਦੋ ਗੱਲਾਂ ਬਸ ਤੁਹਾਡੇ ਚਰਨਾਂ 'ਚ ਮੈਂ ਇੱਕ ਬੇਨਤੀ ਰੱਖ ਰਿਹਾ ਆ ਜਾਂਦਾ ਜਾਂਦਾ ਇਹੀ ਕਹਿ ਰਹੇ ਆ ਜੀ ਦੁਬਾਰਾ ਕਿ ਕਿਸੇ ਤਰ੍ਹਾਂ ਦਾ ਵੀ ਕੋਈ ਨਾਮ ਜਿਹੜਾ ਉਹਨਾਂ ਦੇ ਨਾਲ ਜੁੜਿਆ ਕਦੇ ਵੀ ਤੁਹਾਡੇ ਤੋਂ ਕੋਈ ਆਰਥਿਕ ਹੈਲਪ ਮੰਗੇ ਇਸ ਜਗ੍ਹਾ ਵਾਰੇ ਪਲੀਜ਼ ਤੁਸੀਂ ਉਹਨਾਂ ਨੂੰ ਕੋਰੀ ਨਾ ਕਰਨੀ ਅ ਕਦੇ ਵੀ ਜ਼ਿੰਦਗੀ ਚ ਤੁਸੀਂ ਸਾਡੀ ਹੈਲਪ ਕਰਨੀ। ਪਰ ਤੁਸੀਂ ਸਾਡੇ ਨੂੰ ਅੰਨਾ ਜ਼ਰੂਰ ਕਰਿਓ ਕਿ ਸਾਡੇ ਪ੍ਰੋਜੈਕਟਸ ਨੂੰ ਸਾਡੇ ਆਉਣ ਵਾਲੇ ਕੰਮ ਨੂੰ ਪਿਆਰ ਦਿਓ। ਤਾਂਕਿ ਅਸੀਂ ਆਪਣੇ ਕੰਮ ਥਰੂ ਕਮਾਈ ਕਰੀਏ, ਆਪਣੇ ਕੰਮ ਥਰੂ ਮਿਹਨਤ ਕਰਕੇ ਕਮਾਈ ਕਰੀਏ ਔਰ ਉਸ ਮਿਹਨਤ ਦੀ ਕਮਾਈ ਦਾ ਹਰ ਇੱਕ ਪੈਸਾ, ਹਰ ਇੱਕ ਹਿੱਸਾ, ਇੱਕ ਇੱਕ ਪਾਈ ਉਸਰਦੂਨ ਸਾਹਿਬ ਦੇ ਨਾਮ ਨੂੰ ਡੈਡੀਕੇਟ ਕਰਦੇ ਰਹੀ। ਮੈਂ ਜਾਂਦਾ ਜਾਂਦਾ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਸਾਨੂੰ ਬਹੁਤ ਹੌਸਲਾ ਦਿੱਤਾ, ਤੁਸੀਂ ਸਾਨੂੰ ਬਹੁਤ ਪਿਆਰ ਦਿੱਤਾ। ਉਹਨਾਂ ਸਮਿਆਂ ਦੇ ਵਿੱਚੋਂ, ਉਹਨਾਂ ਦੁਖਦਾਈ ਸਮਿਆਂ ਦੇ ਵਿੱਚੋਂ ਨਿਕਲਣਾ ਬਹੁਤ ਮੁਸ਼ਕਲ ਸੀ। ਔਰ ਤੁਹਾਡੇ ਲਈ ਵੀ ਔਰ ਸਾਡੇ ਲਈ ਵੀ ਪਰ ਜਿਵੇਂ ਤੁਸੀਂ ਸਾਨੂੰ ਔਰ ਆਪਣੇ ਆਪ ਨੂੰ ਉਸ ਮੁਸ਼ਕਿਲ ਸਮੇਂ ਚੋਂ ਕੱਢਿਆ ਸਾਨੂੰ ਹੌਸਲਾ ਦਿੱਤਾ ਅਸੀਂ ਤੁਹਾਡੇ ਦੇ ਉਪਰ ਸੋ ਇੰਨੀ ਖਾਦਰੀ ਇੰਨੀ ਇੱਕ ਬੇਨਤੀ ਤੁਸੀਂ ਮੇਰੀ ਜ਼ਰੂਰ ਕਬੂਲ ਕਰਿਓ ਔਰ ਤੁਹਾਡੇ ਅਗੇ ਫੇਰ ਬੇਨਤੀ ਕਰਦਾ ਕਿ ਪਲੀਜ਼ ਐਸੇ ਲੋਕਾਂ ਨੂੰ ਜੋ ਉਹਨਾਂ ਦੇ ਨਾਮ ਦੇ ਅੱਗੇ ਪੈਸੇ ਇਕੱਠੇ ਕਰ ਰਹੇ ਨੇ ਸਰਦਾਰ ਦਸਿਕੰਦਰ ਸਾਹਿਬ ਬਹੁਤ ਵੱਡੀ ਹੈਸਿਆਤ ਨੂੰ ਉਹਨਾਂ ਦੀ ਜਿੰਨੀ ਜ਼ਿੰਦਗੀ ਦੀ ਕਮਾਈ ਆ ਚਾਹੇ ਉਹ ਪੈਸੇ ਵੱਲੋਂ ਆ ਔਰ ਚਾਹੇ ਤੁਹਾਡੇ ਪਿਆਰ ਵੱਲੋਂ ਔਰ ਚਾਹੇ ਉਹ ਖੁਲੂਕਾ ਵੱਲੋਂ ਜੋ ਉਹਨਾਂ ਨੇ ਖਾਟਿਆ ਮੈਨੂੰ ਨਹੀਂ ਲੱਗਦਾ ਉਹਨਾਂ ਦੇ ਨਾਮ ਨੂੰ ਕਿਸੇ ਤਰ੍ਹਾਂ ਦੀ ਵੀ ਹੈਲਪ ਦੀ ਜ਼ਰੂਰਤ ਹੋਏਗੀ ਤੁਹਾਡੀ ਸਲਾਹ ਤੁਹਾਡੇ مشورے ਤੁਹਾਡਾ ਹੁਕਮ ਤੁਹਾਡਾ ਪਿਆਰ ਸਾਡੀ ਸਰਮਤੀ ਤੁਹਾਡੇ ਅਗੇ ਐਨੀਕ ਬੇਨਤੀ ਕਰਦਾ ਹਾਂ ਤੁਹਾਡੇ ਤੋਂ ਇਜਾਜ਼ਤ ਮੰਗਦਾ ਹਾਂ